ਜਿੱਥੇ ਸਵਾਰਥ ਉੱਥੇ ਅਕਲ ਦਾ ਕੀ ਕੰਮ? ਅਕਲ ਤਾਂ ਪਰਮਾਰਥ 'ਚ ਆ ਕੇ ਪੈਦਾ ਹੁੰਦੀ ਹੈ। ਅਕਲ ਨੂੰ ਨਵਾਂ ਪੱਤਾ ਫੁੱਟਦਾ ਜਦੋਂ ਅੰਦਰ ਪਰਮਾਰਥ ਪੈਦਾ ਹੁੰਦਾ ਹੈ, ਸਵਾਰਥ ਛੱਡ ਕੇ ਤਾਂ ਨਵਾਂ ਪੱਤਾ ਫੁੱਟਦਾ। ਪੱਤਾ ਹੀ ਤਾਂ ਫੁੱਟਦਾ, ਪਹਿਲਾ ਪੱਤਾ ਫੁੱਟਦਾ ਸਵਾਰਥ ਛੱਡ ਕੇ ਪਰਮਾਰਥ ਪੈਦਾ ਹੁੰਦਾ ਅੰਦਰ। ਇਹ ਪਰਮਾਰਥ ਵਾਲਿਆਂ ਦੀ ਲਿਖੀ ਹੋਈ ਹੈ ਸਾਰੀ ਗੁਰਬਾਣੀ, ਜਿਹਨਾਂ ਨੂੰ ਮੱਥੇ ਟੇਕਦੇ ਨੇ ਮਹਾਨ ਸੰਤ ਕਹਿ ਕੇ। ਕਿਹੜਾ ਨਹੀਂ ਕਹਿੰਦਾ ਨੇ ਜੋ ਬੜੇ ਬੜੇ ਲੀਡਰ, ਕਿਹੜਾ ਨਹੀਂ ਕਹਿੰਦਾ ਕਬੀਰ ਨੂੰ ਮਹਾਨ, ਕਿਹੜਾ ਨਹੀਂ ਕਰਦਾ ਕਬੀਰ ਦੀ ਇੱਜ਼ਤ? ਕਿਉਂ ਕਰਦੇ ਨੇ? ਕਬੀਰ ਕੋ ਕੀ ਸੀ, ਰਵਿਦਾਸ ਕੋ ਕੀ ਸੀ, ਕੀ ਸੀ ਉਹਨਾਂ ਦੇ ਕੋਲ? ਸਵਾਏ ਅਕਲ ਤੇ ਕੀ ਸੀ ਉਹਨਾਂ ਦੇ ਕੋਲ, ਹੋਰ ਦੱਸਣ ਕੀ ਸੀ? ਸਵਾਏ ਤਿਆਗ ਤੇ ਹੋਰ ਕੀ ਸੀ ਉਹਨਾਂ ਕੋਲ? ਪ੍ਰਾਣੀ ਕਿਆ ਤੇਰਾ ਕਿਆ ਮੇਰਾ ਜੈਸੇ ਤਰਵਰ ਪੰਖ।
ਬਸੇਰਾ।
ਜੇ ਇਹੀ ਗੱਲ ਮੰਨ ਲੈਣ ਆਪੇ ਛੁੱਟ ਜਾਏ ਸਭ ਕੁਝ। ਇੱਕੋ ਹੀ ਗੱਲ ਨਾਲ ਸਭ ਕੁਝ ਛੁੱਟ ਜਾਏ, ਸਭ ਪਿੱਛੇ ਆ ਜਾਣ ਵੀ ਭਾਈ ਰਾਜੀ ਨੇ ਕਰਨਾ ਕਰੋ, ਰਲ ਕੇ ਕਰੋ, ਸਭ ਪਿੱਛੇ ਹਟ ਜਾਣ। ਕੀ ਲੈਣਾ ਇਸ ਰਾਜ ਤੇ? ਆਰਾਮ ਨਾ ਕਰਨ, ਚਿੰਤਾ ਜ਼ਰੂਰ ਚੌਵੀ ਘੰਟੇ ਦੀ ਰੱਖਣੀ, ਰਾਤ ਨੂੰ ਨੀਂਦ ਨਹੀਂ ਆਉਂਦੀ। ਇੱਕੋ ਹੀ ਗੱਲ ਦੇ ਵਿੱਚ ਕਿਆ ਤੇਰਾ ਕਿਆ ਮੇਰਾ ਜੈਸੇ ਤਰਵਰ ਪੰਖ। ਇਹ ਤਾਂ ਇੱਕ ਦਰਖਤ ਤੇ ਜਿਵੇਂ ਜਾਨਵਰ ਹੈ, ਕਿੰਨੇ ਦਿਨ ਦਾ ਉਹਦੀ ਉਮਰ ਹੈ, ਐ ਬੈਠੇ ਆ ਬਿਰਖੇ ਹੇਠ ਸਭ ਜਾਂਦੇ ਇਕੱਠੇ, ਕੁਝ ਤੱਤੇ ਕੁਝ ਬੋਲਣ ਮਿੱਠੇ, ਅਸਤ ਅਤੋਦ ਸਭੇ ਉੱਠ ਜਾਣਾ ਜਿਉਂ ਜਿਉਂ ਉਹਦ ਬਿਹਾਣੀ। ਸਾਰੇ ਚਲੇ ਜਾਂਦੇ ਨੇ, ਤੁਸੀਂ ਚਲੇ ਜਾਣਾ, ਕਿਹੜੇ ਪਾਸੇ ਤੁਸੀਂ ਲੱਗੇ ਹੋਏ?
ਅਦਮ ਉਧਾਰਨੀ
ਬਾਅਦ ਵਿੱਚ ਫਸੇ ਨੇ ਸਾਰੇ।
ਤੇਜ ਪਕੜਖਣੀ ਤੁੰਦ ਤਵੇ।
ਅਦਮ ਉਦਾਹਰਣੀ ਕਿਵੇਂ ਹੈ? ਤੇਜ ਪ੍ਰਕਰਖਣਾ ਅਕਲ ਦੇ ਰਹੀ ਹੈ ਸਾਰਿਆਂ ਨੂੰ ਗਿਆਨ ਵੀ ਬਾਜੋ ਜੇ ਬਚ ਹੁੰਦਾ ਨਹੀਂ ਬਾਰੇ ਜਾਓਗੇ।
ਤੇਜ ਪ੍ਰਕਰਖਣੀ
ਤੇਜ ਅਕਲ ਹੁੰਦੀ ਹੈ, ਅਕਲ ਪ੍ਰਚੰਡ ਗਿਆਨ ਦੇਣਾ। ਇਹ ਪ੍ਰਕਰਖਣਾ ਜਿਵੇਂ ਸੂਰਜ ਤੇਜ ਦੇ ਰਿਹਾ ਸਾਨੂੰ ਤਾਂ ਦਿਨ ਚੜ੍ਹਦਾ। ਸੂਰਜ ਕੀ ਦੇ ਰਿਹਾ?
ਤੁੰਦ ਤਵੇ।
ਤੇਜ ਦੇ ਰਿਹਾ ਸਾਨੂੰ, ਲਾਈਟ ਦੇ ਰਿਹਾ। ਪ੍ਰਕਰਖਣ ਹੁੰਦਾ ਆਪ ਤੋਂ ਦੂਰ ਨੂੰ ਸੁੱਟਣਾ, ਕਿਸੇ ਚੀਜ਼ ਨੂੰ ਫੈਂਕਣਾ। ਪ੍ਰਕਰਖਣ ਪ੍ਰਹਾਰ ਕਰਨਾ, ਜਿਵੇਂ ਤੀਰ ਹੈ ਅਸੀਂ ਛੱਡਦੇ ਹਾਂ ਦੂਰ ਨੂੰ ਜਾਂਦਾ। ਪ੍ਰਹਾਰ ਕਰਨਾ, ਪ੍ਰਕਰਖਣ ਕਰਨਾ, ਆਪ ਤੋਂ ਦੂਰ ਨੂੰ ਸੁੱਟਣਾ ਕਿਸੇ ਚੀਜ਼, ਆਪਣੇ ਗਿਆਨ ਨੂੰ ਵੰਡਣਾ ਲੋਕਾਂ ਨੂੰ, ਰੋਸ਼ਨ ਕਰਨਾ ਸਾਰਿਆਂ ਦੇ ਹਿਰਦਿਆਂ ਨੂੰ, ਇਹ ਪ੍ਰਕਰਖਣ।
ਤੁੰਦ ਤਵੇ।
ਤੁੰਦ ਤਵੇ। ਔਰ ਜਿਹੜਾ ਤੇਰਾ ਤੇਜ ਹੈ ਨਾ, ਬਹੁਤ ਹੀ ਸ਼ਕਤੀਸ਼ਾਲੀ ਤੇਜ ਹੈ ਤੇਰਾ, ਤੇਰਾ ਜਿਹੜਾ ਪ੍ਰਚੰਡ ਗਿਆਨ ਹੈ ਨਾ, ਬਹੁਤ ਸ਼ਕਤੀਸ਼ਾਲੀ ਹੈ। ਇਹ ਨਹੀਂ ਹੈਗਾ ਬਈ ਇੱਧਰ ਨੂੰ ਚੜ੍ਹਦਾ ਨਹੀਂ ਪਾਣੀ ਤੇਰਾ, ਕੋਈ ਗਿਆਨ ਜ਼ਿਆਦਾ ਕਿਸੇ ਕੋਲ, ਇੱਧਰ ਇਹਦਾ ਅਸਰ ਨਹੀਂ ਹੁੰਦਾ। ਤੇਰਾ ਗਿਆਨ ਐਡਾ, ਤੇਰੇ ਕੋਲ ਐਡੀ ਵੱਡੀ ਲਾਈਟ ਆ, ਸਾਰਿਆਂ ਨੂੰ ਰੋਸ਼ਨ ਕਰ ਰਿਹਾ। ਕੋਈ ਵੱਧ ਗਿਆਨ ਵਾਲਾ ਨਹੀਂ ਬਾਹਰ ਹੈਗਾ ਵੀ ਜੋ ਉੱਥੋਂ ਮੁੜ ਆਉਂਦੀ ਹੈ ਲਾਈਟ ਪਿੱਛੇ ਨੂੰ।
ਦੁਖ ਦੋਖ ਦਹੰਤੀ ਜਵਾਲ ਜਯੰਤੀ ਆ।
ਦੁੱਖ ਦੋਖ ਦੇ ਹੰਤੀ, ਦੁੱਖ ਦੋਖ ਨੇ ਜਿਹੜੇ ਲੋਕਾਂ ਦੇ, ਸਾਡੇ ਸੰਸਾਰੀਆਂ ਦੇ ਦੁੱਖ ਦੋਖ ਹੋਣੇ ਨੇ, ਸਾਡੇ ਕੋਲ ਕੀ ਹੈ, ਉਹ ਬੜੇ ਮੇਰੇ ਸਾਡੇ ਕੋਲ। ਅਸੀਂ ਜਿੰਨੇ ਸੁੱਖ ਪੈਦਾ ਕਰਦੇ ਉਹਦੇ ਵੀ ਦੁੱਖ ਨੇ, ਉਹ ਉੱਤੋਂ ਉੱਤੋਂ ਸੁੱਖ ਲੱਗਦੇ ਨੇ, ਸਭ ਦੁੱਖ ਪੈਦਾ ਕੀਤੇ ਨੇ ਅਸੀਂ।
ਦੁਖ ਦੋਖ ਦਹੰਤੀ।
ਸੁੱਖ ਪੈਦਾ ਹੀ ਨਹੀਂ ਕਰ ਸਕਦਾ, ਸੁੱਖ ਤਾਂ ਪਰਮੇਸ਼ਰ ਪੈਦਾ ਕਰਦਾ। ਆਦਮੀ ਦੁੱਖ ਪੈਦਾ ਕਰੂਗਾ, ਸੁੱਖ ਨਹੀਂ ਪੈਦਾ ਕਰ ਸਕਦਾ। ਜਿੰਨਾ ਜਿੱਥੇ ਪੈਦਾ ਕੀਤਾ ਡਿਵੈਲਪਮੈਂਟ, ਦੁੱਖ ਪੈਦਾ ਕੀਤੇ। ਸਾਬਤ ਕਰੇ ਵੀ ਸੁੱਖ ਹੈ ਕੋਈ, ਕੋਈ ਆਦਮੀ ਸਾਬਤ ਕਰੇ। ਹਾਂ, ਪਤਾ ਪਿੱਛੋਂ ਲੱਗਦਾ ਵੀ ਦੁੱਖ ਹੈ, ਪਹਿਲਾਂ ਸੁੱਖ ਲੱਗਦਾ ਹੁੰਦਾ, ਪਿੱਛੋਂ ਪਤਾ ਲੱਗਦਾ ਦੁੱਖ ਹੈ। ਕੋਈ ਫਲ ਦੁੱਖ ਦਾ ਲੱਗਦਾ, ਬੂਟਾ ਪਹਿਲਾਂ ਲੱਗਦਾ ਵੀ ਸੁੱਖ ਦਊਗਾ ਇਹ। ਨਿਆਣੇ ਨੇ ਹੁਣ ਛੋਟੇ ਛੋਟੇ ਐਂ ਲੱਗਦੇ ਨੇ ਸੁੱਖ ਦੇਣਗੇ, ਬੜੇ ਹੋ ਕੇ ਕੀ ਕਰਨਗੇ ਕੀ ਨਹੀਂ ਕਰਨਗੇ, ਫਿਰ ਕਹਿੰਦਾ ਵੀ ਦੁਖੀ ਕਰਤਾ,
ਔਲਾਦ ਨੇ ਦੁਖੀ ਕਰ
ਔਲਾਦ ਨੇ ਦੁਖੀ ਕਰਤੇ। ਉਹੀ ਗੱਲ ਹੈ ਨਾ, ਫਿਰ ਨਿਆਣੇ ਚੰਗੇ ਲੱਗਦੇ ਨੇ, ਜਦੋਂ ਆਪਣੀ ਮਰਜ਼ੀ ਕਰਨ ਲੱਗਦੇ ਨੇ ਫਿਰ ਦੁਖੀ। ਇਹ ਆਪਣੀ ਮਰਜ਼ੀ ਦੁਖੀ ਕਰਦੀ ਹੈ ਆਪ ਨੂੰ ਵੀ ਦੂਏ ਨੂੰ ਵੀ, ਆਪ ਨੂੰ ਬਾਅਦ ਚ ਕਰਦੀ ਹੈ ਦੂਏ ਨੂੰ। ਪਰਮੇਸ਼ਰ ਨੂੰ ਅਸੀਂ ਦੁਖੀ ਕਰ ਰਹੇ ਹਾਂ, ਆਪਣੀ ਮਰਜ਼ੀ ਸਾਡੀ ਉਹਨੂੰ ਦੁਖੀ ਕਰ ਰਹੀ ਹੈ। ਖਸਮੇ ਕਰੇ
ਬਰਾਬਰੀ।
ਬਰਾਬਰੀ।
ਬਰਾਬਰੀ ਕੀ ਹੈ? ਉਹ ਜੋ ਚਾਹੁੰਦਾ ਅਸੀਂ ਹੋਰ ਚਾਹੁੰਦੇ ਉਹਦੇ ਵਿਰੁੱਧ, ਇਹ ਬਰਾਬਰੀ ਹੈ। ਉਹ ਚਾਹੁੰਦਾ ਹੈ ਅਸੀਂ ਚਾਹੁੰਦੇ ਹਾਂ, ਬਰਾਬਰੀ ਹੋਈ ਹੈ। ਸਾਡੀ ਇੱਛਾ ਜੇ ਉਹਦੇ ਅਨੁਸਾਰ ਇੱਛਾ ਦੇ ਨਹੀਂ ਹੈ, ਉਹਦੀ ਬਰਾਬਰੀ ਹੈ। ਔਰਤ ਦੀ ਇੱਛਾ ਜੇ ਆਦਮੀ ਦੀ ਇੱਛਾ ਦੇ ਖਿਲਾਫ ਹੈ, ਬਰਾਬਰੀ ਹੈ। ਪਰ ਆਦਮੀ ਤੇ ਇੱਕ ਬੈਨ ਨਾਲ ਮਰਜ਼ੀ ਆਪਣੀ ਆਦਮੀ ਵੀ ਨਹੀਂ ਕਰ ਸਕਦਾ। ਜੇ ਆਦਮੀ ਮਰਜ਼ੀ ਕਰਦਾ, ਉਹ ਪਰਮੇਸ਼ਰ ਤੋਂ ਭੁੱਲਿਆ ਹੋਇਆ, ਉਹ ਆਪਣੇ ਖਸਮ ਨਾਲ ਨਹੀਂ ਜੁੜਿਆ ਹੋਇਆ। ਆਦਮੀ ਆਪਣੇ ਖਸਮ ਦੇ ਅਨੁਸਾਰ ਚੱਲੇ, ਔਰਤ ਆਪਣੇ ਖਸਮ ਦੇ ਅਨੁਸਾਰ ਚੱਲੇ, ਫਿਰ ਇੱਕੋ ਖਸਮ ਦੇ ਅਨੁਸਾਰ ਨੇ ਦੋਏ, ਇੱਕੋ ਖਸਮ ਦੇ ਅਨੁਸਾਰ ਨੇ ਦੋਏ। ਬਈ ਆਦਮੀ ਰੇਲਵੇ ਲਾਈਨ ਤੇ ਚੱਲ ਰਿਹਾ, ਔਰਤ ਪਿੱਛੇ ਪਿੱਛੇ ਚੱਲ ਰਹੀ ਹੈ, ਦੋ ਰੇਲਵੇ ਲਾਈਨ ਤੇ ਚੱਲ ਰਹੇ ਨੇ। ਗੁਰਮਤਿ ਤੇ ਜੇ ਆਦਮੀ ਚੱਲ ਰਿਹਾ, ਔਰਤ ਉਹਦੇ ਪਿੱਛੇ ਚੱਲ ਰਹੀ ਹੈ, ਦੋਏ ਗੁਰਮਤਿ ਤੇ ਹੀ ਚੱਲ ਰਹੇ ਨੇ। ਆਦਮੀ ਦੀ ਮਰਜ਼ੀ ਉੱਤੇ ਹੈ ਕਿੱਥੇ?
ਜਿਹੜੇ ਵਿਦਵਾਨ ਕਹਿੰਦੇ ਨੇ ਉਹਦੀ ਮਰਜ਼ੀ ਵੀ ਚੱਲੋ, ਉਹਦੀ ਮਰਜ਼ੀ ਵੀ, ਉਹਦਾ ਝਗੜਾ ਪੈਦਾ ਕਰਨਾ, ਉਹਦਾ ਝਗੜਾ ਖੜਾ ਕਰਤਾ ਉਹਨਾਂ ਨੇ, ਆਪਣੀ ਮਰਜ਼ੀ ਦਾ ਸਾਰਾ ਝਗੜਾ ਹੀ ਹੈ। ਇਹ ਹੱਲ ਨਹੀਂ ਹੈ ਇਹਦਾ, ਇਹ ਹੱਲ ਨਹੀਂ ਹੈ ਝਗੜੇ ਦਾ। ਝਗੜੇ ਦਾ ਹੱਲ ਹੈ ਜਿਹੜਾ ਇਨਸਾਫ, ਹੱਕ ਇਨਸਾਫ ਵਾਲੀ ਮੱਤ ਤੇ ਦੋਏ ਚੱਲਣ। ਆਦਮੀ ਆਪਣੀ ਮਰਜ਼ੀ ਛੱਡੇ, ਔਰਤ ਔਰਤ ਦਾ ਤਾਂ ਮਰਜ਼ੀ ਤਾਂ ਕੰਮ ਹੀ ਨਹੀਂ ਹੈ, ਆਦਮੀ ਨੂੰ ਆਪਣੀ ਮਰਜ਼ੀ ਛੱਡਣੀ ਪਊਗੀ। ਨਹੀਂ ਕਲੇਸ਼, ਜੇ ਧਰਮ ਨਾਲ ਨਹੀਂ ਜੁੜਿਆ ਹੋਵੇ ਤਾਂ ਕਲੇਸ਼ ਹੈ, ਫਿਰ ਤਾਂ ਜਾਨਵਰ ਹੈ, ਫਿਰ ਜਾਨਵਰ ਹੈ। ਜਾਨਵਰ ਵੀ ਰੱਖਦੇ ਨੇ, ਜਾਨਵਰ ਧੱਕੇ ਨਾਲ, ਜ਼ੋਰ ਨਾਲ, ਜ਼ੁਲਮ ਨਾਲ ਰੱਖਦੇ ਨੇ ਕਾਬੂ 'ਚ। ਆਦਮੀ ਨੂੰ ਇਜਾਜ਼ਤ ਨਹੀਂ ਹੈ ਧੱਕੇ ਨਾਲ, ਜ਼ੋਰ ਨਾਲ, ਜ਼ੁਲਮ ਨਾਲ ਕਾਬੂ ਰੱਖਣਾ ਕਿਸੇ ਨੂੰ, ਆਪਣੇ ਪਿੱਛੇ ਲਾਉਣਾ। ਧਰਮ ਬਣਾਉਣਾ, ਚਾਹੇ ਧਰਮ ਬਣਾਉਣਾ ਹੋਵੇ, ਧਰਮ ਵੀ ਤਾਂ ਆਪਣੇ ਪਿੱਛੇ ਲਾਉਣਾ ਹੀ ਹੁੰਦਾ। ਗੁਰਮਤਿ ਇਜਾਜ਼ਤ ਨਹੀਂ ਦਿੰਦੀ ਐਸੇ ਧਰਮ ਦੀ ਜਿਹੜਾ ਦਹਿਸ਼ਤ ਨਾ ਫੈਲੇ, ਜਿਹਦੇ ਦਹਿਸ਼ਤ ਦੀ ਲੋੜ ਪਵੇ। ਸਮਝਾਉਣਾ, ਸਮਝਾ ਕੇ, ਦਹਿਸ਼ਤ ਨਹੀਂ। ਦਹਿਸ਼ਤ ਵਾਸਤੇ ਗੁਰਮਤਿ 'ਚ ਕੋਈ ਜਗ੍ਹਾ ਨਹੀਂ। ਆ ਸਾਡੇ ਜਿਹੜੇ ਸੀ ਨਾ ਅੱਤਵਾਦੀ, ਤਾਂ ਹੀ ਮਾਰੇ ਗਏ। ਕਿਉਂ ਮਾਰੇ ਗਏ? ਗੁਰਮਤਿ ਦਾ ਗਿਆਨ ਹੀ ਨਹੀਂ ਸੀ ਉਹਨਾਂ ਨੂੰ। ਉਹ ਤਾਂ ਕਹਿੰਦੇ ਜਿਹੜਾ ਸਾਡੀ ਗੱਲ ਨਹੀਂ ਮੰਨਦਾ ਗੋਲੀ ਮਾਰ ਦਿਓ। ਤੁਸੀਂ ਕਿਹਦੀ ਮੰਨਦੇ ਹੋ? ਸਵਾਲ ਹੈ ਤੁਸੀਂ ਕਿਹਦੀ ਮੰਨਦੇ ਹੋ? ਜੇ ਤੁਸੀਂ ਗੁਰੂ ਦੀ ਮੰਨੋ, ਜੇ ਸਿੱਖ ਸੀਗੇ ਤਾਂ ਗੁਰੂ ਦੀ ਮੰਨਦੇ ਨਾ ਉਹ, ਤੇ ਗੁਰੂ ਦੀ ਜੇ ਮੰਨਦੇ ਫਿਰ ਤਾਂ ਕਿਸੇ ਗੋਲੀ ਮਾਰ ਨਹੀਂ ਸਕਦੇ, ਫਿਰ ਤਾਂ ਆਪਣੀ ਬਣਾ ਹੀ ਨਹੀਂ ਸਕਦੇ। ਗੁਰਮਤਿ ਤੋਂ ਸੱਖਣੇ ਤੇ ਕੋਰੇ ਤੇ ਹੁਣ ਵੀ ਜਿਹੜੇ ਰੌਲਾ ਪਾਉਂਦੇ ਨੇ, ਗੁਰਮਤਿ ਤੋਂ ਕੋਰੇ ਨੇ, ਕੱਖ ਨਹੀਂ ਉਹਨਾਂ ਦੇ ਪੱਲੇ ਹੈ, ਔਰ ਉਹ ਕਾਮਯਾਬ ਨਹੀਂ ਹੋ ਸਕਣੇ। ਉਹਨਾਂ ਦੇ ਮਗਰ ਤਾਂ ਹੀ ਨਹੀਂ ਪਬਲਿਕ ਲੱਗਦੀ, ਤਾਂ ਹੀ ਨਹੀਂ ਉਹਨਾਂ ਨੂੰ ਕੋਈ ਵੋਟ ਦਿੰਦਾ। ਵੋਟ ਉਹਨਾਂ ਨੂੰ ਦਊ ਕਿ ਮੈਂ ਮੂਰਖਾਂ ਨੂੰ ਨਹੀਂ ਕੋਈ ਵੋਟ ਦਿੰਦਾ ਹੁੰਦਾ। ਅੱਗੇ ਨੁਕਸਾਨ ਕਰਾਤਾ, ਹੁਣ ਕਰਾ ਦੇਣਗੇ ਉਹ। ਉਹ ਦੇਖ ਲੈ, ਨੁਕਸਾਨ ਕਰਾ ਦੇਣਗੇ। ਅੱਗੇ ਮੁੰਡੇ ਨਹੀਂ ਮਰਾਏ ਨੇ, ਜਵਾਕ ਸੀਗੇ, ਪਤਾ ਹੈ ਨਹੀਂ, ਸਾਰੇ ਬਰਬਾਦ ਤੇ। ਹਾਂਜੀ,
ਦੋਖ ਦਹੰ ਦੁਖ ਦੋਖ ਦਹੰਤੀ ਜਵਾਲ ਜਯੰਤੀ।
ਸਿੱਖ ਦਾ ਮਤਲਬ ਸਾਡਾ ਹੈ ਕਿ ਸਾਰੇ ਸੰਸਾਰ ਦੇ ਜਿਹੜੇ ਲੋਕ ਨੇ, ਬੱਚੇ ਨੇ, ਸਾਡੇ ਨੇ। ਕੋਈ ਭਾਈ ਹੈ, ਕੋਈ ਸਾਰੇ ਭਾਈ ਹੋ ਨੇ, ਜੇ ਬੱਚੇ ਨੇ ਉਹ ਵੀ ਸਾਡੇ ਨੇ। ਚਾਹੇ ਇੱਕ ਪਰਿਵਾਰ ਇੱਕ ਹੈ, ਫਿਰ ਥੋੜੇ ਜਿਹੇ ਫਰਕ ਕਿਉਂ ਹੈ? ਜੇ ਇੱਕ ਪਰਿਵਾਰ ਨਹੀਂ ਸਮਝਦੇ ਤੁਸੀਂ, ਫਿਰ ਸਿੱਖੀ ਤੋਂ ਤੁਸੀਂ ਹਜ਼ਾਰਾਂ ਕੋਹ ਦੂਰ ਬੈਠੇ ਹੋ, ਫਿਰ ਨਹੀਂ ਤੁਹਾਡੇ ਕਿਸੇ ਨੇ ਮਗਰ ਲੱਗਣਾ। ਪ੍ਰੇਮ ਨਾਲ ਤਾਂ ਤੁਸੀਂ ਜਿੱਤ ਸਕਦੇ ਹੋ ਕਿਸੇ ਨੂੰ, ਪ੍ਰੇਮ ਤੇ ਬਿਨਾਂ ਨਹੀਂ ਜਿੱਤਿਆ ਜਾ ਸਕਦਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਪਾਇਓ।
ਅੰਗਰੇਜ਼ਾਂ ਦੇ ਵਿੱਚ ਪ੍ਰੇਮ ਨੂੰ ਮਹਾਨਤਾ ਤਾਂ ਦਿੱਤੀ ਹੋਈ ਹੈ, ਪਰ ਕੁਟਲ ਨੀਤੀ ਉਹਨਾਂ ਦੇ ਵਿੱਚ ਜਿਹੜੀ ਉਹ ਕੰਮ ਖਰਾਬ ਕਰਦੀ ਹੈ। ਪ੍ਰੇਮ ਕਹਿਣ ਨੂੰ ਪ੍ਰੇਮ ਅੰਦਰ ਕੁਟਲਤਾ ਵਿੱਚ। ਕੁਟਲਤਾ ਵਾਲਾ ਪ੍ਰੇਮ ਜਿਹੜਾ ਪ੍ਰੇਮ ਨਹੀਂ ਹੁੰਦਾ, ਖੋਟਾ ਪ੍ਰੇਮ ਹੋ ਜਾਂਦਾ। ਪ੍ਰੇਮ ਤਾਂ ਉਹ ਵੀ ਕਹਿੰਦੇ ਨੇ ਲਵ is God, ਪਰ ਲਵ is God ਨਹੀਂ ਹੁੰਦਾ, ਗੋਡ ਲਵ ਨਹੀਂ ਹੁੰਦਾ। ਪ੍ਰੇਮ ਨਾਲ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪ੍ਰੇਮ ਕੀਓ ਪ੍ਰਭ ਪਾਇਓ।
ਆਇਓ।
ਉਹ ਪ੍ਰੇਮ ਤਾਂ ਡੋਰੀ ਹੈ ਪ੍ਰਭ ਨੂੰ ਪਾਉਣ ਦੀ। ਡੋਰੀ ਨੂੰ ਕਹਿਣ ਲੱਗੇ,
ਗੋਡ ਗੋਡੀ ਡੋਰੀ ਨੂੰ ਗੋਡ ਬਣਾਤਾ,
ਡੋਰੀ ਨੂੰ ਗੋਡ ਬਣਾਤਾ। ਇਹਦਾ ਉਹਨਾਂ ਗੋਡ ਬਾਰੇ ਗਿਆਨ ਨਹੀਂ ਹੈ ਉਹਨਾਂ ਨੂੰ। ਉਹ ਤਾਂ ਡੋਰੀ ਨੂੰ ਗੋਡ ਬੰਨੀ ਬੈਠੇ ਨੇ, ਡੋਰੀ ਨਾਲ ਫਾਹਾ ਲੈਣਾ ਤੁਸੀਂ, ਡੋਰੀ ਨਾਲ ਫਾਂਸੀ ਹੋ ਸਕਦੀ ਹੈ ਤੁਹਾਨੂੰ, ਕਿਸੇ ਨੂੰ ਦੇ ਸਕਦੇ ਹੋ, ਆਪ ਲੈ ਲਓ। ਉਹ ਡੋਰੀ ਦਾ ਬੰਨਣਾ ਹੈ, ਜੰਜਾਲ ਹੈ, ਡੋਰੀ ਤਾਂ ਮਾਇਆ। ਫਿਰ ਉਹ ਰੱਸੀ ਹੋਈ ਹੈ ਨਾ ਵਿਚਾਲੇ। ਪ੍ਰੇਮ ਕਿਹਦੇ ਨਾਲ ਕਰਨਾ ਹੈ? ਡੋਰੀ ਜੋੜਨੀ ਕਿਹਦੇ ਨਾਲ ਹੈ? ਕਿਹਦੇ ਜੋੜਨੀ ਡੋਰੀ?
ਗੋਡ ਨਾਲ।
ਗੋਡ ਨਾਲ ਜੋੜਨੀ ਹੈ ਨਾ ਡੋਰੀ, ਤਾਂ ਉਹ ਭਵਸਾਗਰ ਚੋਂ ਬਾਹਰ ਕੱਢੂਗਾ। ਭਵਸਾਗਰ ਦਾ ਗੋਡ ਹੈ ਨਹੀਂ, ਗੋਡ ਤਾਂ ਆਪਣੇ ਘਰ ਬੈਠਾ ਹੈ। ਪਾਇਓ ਤਾਂ ਹੀ ਜੋ ਬਾਹਰ ਕੱਢ ਲੂ, ਡੋਰੀ ਉਹਦੇ ਨਾਲ ਜੋੜੋਗੇ। ਡੋਰੀ ਜੋੜਨ ਦਾ ਮਤਲਬ ਸਾਰੇ ਸਾਡੇ ਨੇ, ਜਿਹੜੇ ਉਹਦੇ ਨੇ ਉਹ ਸਾਡੇ ਨੇ। ਜਿਵੇਂ ਉਹ ਪ੍ਰੇਮ ਕਰਦਾ ਅਸੀਂ ਉਵੇਂ ਪ੍ਰੇਮ ਕਰਨਾ ਸਾਰਿਆਂ ਨੂੰ।